ਸਵਾਗਤ ਆ ਦੋਸਤੋ ਤੁਹਾਡਾ, ਤੁਸੀਂ ਦੇਖ ਰਹੇ ਹੋ Ludhiana Top Live News ਤੇ ਮੈਂ ਤੁਹਾਡਾ ਆਪਣਾ ਵਿਜੇ ਕੁਮਾਰ। ਲੁਧਿਆਣਾ ਦੇ ਵਾਰਡ ਨੰਬਰ ਅੱਠ ਬਾਜਵਾ ਨਗਰ ਨੇੜੇ ਸੰਧੂ ਫੈਕਟਰੀ ਪਹੁੰਚੇ ਅੱਜ, ਜਿੱਥੇ ਸਾਡੇ ਨਾਲ ਬਹੁਤ ਹੀ ਜ਼ਿਆਦਾ ਮਸ਼ਹੂਰ ਤੇ ਗ੍ਰੇਟ ਪਰਸਨੈਲਿਟੀ ਤੋਂ ਸਾਡੇ ਨਾਲ ਮੌਜੂਦ ਨੇ। ਅੱਜ ਉਹਨਾਂ ਦੇ ਆਫਿਸ ਵਿੱਚ ਪਹੁੰਚੇ ਹਾਂ। ਹਰ ਸਾਲ ਪੰਦਰਾਂ ਅਗਸਤ ਤੋਂ ਪਹਿਲਾਂ ਉਹਨਾਂ ਦੀ ਜਿਹੜੀ ਖਬਰ ਅਸੀਂ ਕਰਦੇ ਹੁੰਦੇ ਹਾਂ ਤੇ ਅੱਜ ਵੀ ਪਹੁੰਚੇ ਹਾਂ। ਉੱਥੇ ਦੀ ਤਿਆਰੀਆਂ ਜਿਹੜੀਆਂ ਚੱਲ ਰਹੀਆਂ, ਕੀ ਕਹਿਣਾ ਚਾਹੁੰਦੇ ਨੇ, ਉੱਥੇ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪਹਿਲਾਂ ਕੈਮਰਾਮੈਨ ਨੂੰ ਕਹਿੰਦਾ ਤਸਵੀਰਾਂ ਦੇ ਵਿੱਚ ਸ਼ਾਰਟ ਦਿਖਾਇਆ ਜਾਵੇ ਸਾਰਾ ਪਹਿਲਾਂ, ਕਿ ਲਗਾਤਾਰ ਹੀ ਜਿਹੜੀ ਇੱਥੇ ਤਿਆਰੀ ਚੱਲਦੀ ਹੁੰਦੀ ਆ ਹਰ ਸਾਲ। Ludhiana Top Live News ਤੋਂ ਤਸਵੀਰ ਜੁੜੀ ਹੋਈ ਆ ਔਰ ਆਹ ਛੋਟਾ ਸ਼ੇਰ, ਇਹਨੂੰ ਵੀ ਦੇਖ ਸਕਦੇ ਆ, ਇਹ ਬਹੁਤ ਵਧੀਆ ਗੀਤ ਗਾਉਂਦਾ ਵਾ ਤੇ ਆਪਣੀ ਆਵਾਜ਼ ਦੇ ਵਿੱਚ ਦੋ ਬੋਲ ਤੁਹਾਨੂੰ ਸੁਣਾਊਗਾ, ਉਹ ਵੀ ਤਸਵੀਰ ਤੁਹਾਨੂੰ ਦਿਖਾਉਂਦੇ ਆ ਅੰਦਰ ਲਿਜਾ ਕੇ। ਤੇ ਕੋ ਵੀ ਆਪਾਂ ਦੋ ਬੋਲ ਸੁਣਾਂਗੇ ਅੱਜ, ਕੀ ਕਹਿਣਾ ਚਾਹੁੰਦੇ ਆ। ਹਾਂ ਵੀ ਛੋਟੇ, ਕੀ ਹਾਲ ਆ ਤੇਰਾ?
ਵਧੀਆ ਆ।
ਕੀ ਨਾਮ ਹੈ ਤੇਰਾ?
ਸਤਿਨਾਮ।
ਤੇਰਾ ਵੀ ਸਤਿਨਾਮ, ਤੇਰੇ ਡੈਡੀ ਦਾ ਵੀ ਨਾਮ ਸਤਿਨਾਮ।
ਹਾਂਜੀ ਹਾਂਜੀ।
ਸੁਣਾ ਕੇ ਗਾਣਾ ਛੋਟਾ ਜਿਹਾ ਇੱਕ।
ਦੱਸ ਪੁੱਤ ਤੇਰਾ ਹੈੱਡ ਡਾਉਣ ਕਾਸਤੋਂ, ਚੰਗਾ ਭਲਾ ਹੱਸਦਾ ਦੀ ਮੋਹਣ ਕਾਸਤੋਂ, ਆ ਜਿਹੜੇ ਤੇਰੇ ਵੱਜ ਵਿੱਚ ਬੋਲ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਨੇ ਕੌਣ ਕਾਸਤੋਂ। ਕੁਛ ਹੱਥ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਛ ਨੇ ਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਛ ਕੰਨੇ ਆਏ ਤੇ ਫੁੱਕੇ ਵਹਿਮ ਦੇ ਨਾਮ ਲੈ ਕੇ ਤੇਰੇ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾ ਤੇ ਪੈਂਦੀ ਰਹਿੰਦੀ ਐ, ਦਵੀਆ ਤਾਂ ਦੁਨੀਆ ਸਵਾਦ ਲੈਂਦੀ ਐ, ਨਾਰੇ ਤੇਰੇ ਰਸਤੇ ਦਾ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਲ ਸਿਗਰਟ ਮਿਲੂਗੀ, ਧਰਮਾਂ ਦੇ ਨਾਮ ਵਿੱਚ ਵੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ ਚ, ਕਰੇਗਾ ਤਰੱਕੀ ਪੁੱਤ ਹੇਟ।
ਅੱਛਾ, ਕਿਵੇਂ ਤੈਨੂੰ ਲੱਗ ਰਿਹਾ ਇਦਾਂ ਦੀ ਅੱਜ ਗਾਣੇ ਗਾਣ ਲੱਗ ਗਿਆ ਇੰਨੀ ਛੋਟੀ ਉਮਰ ਦੇ ਵਿੱਚ, ਕਿੱਦਾਂ ਸ਼ੌਂਕ ਪਿਆ?
ਮੈਨੂੰ ਮੇਰੇ ਪਾਪਾ ਨੇ ਦੱਸਿਆ ਸੀ ਛੋਟੇ ਸਿੰਗਰ ਬਣ ਜੀ ਜਾਂ ਕੀ ਕਹਿੰਦੇ ਡਾਕਟਰ ਬਣ ਜੀ।
ਤੁਹਾਡਾ ਪਾਪਾ ਕੀ ਕਰਦਾ ਵਾ?
ਮਸ਼ੀਨਾਂ ਦਾ ਕੰਮ।
ਕਿਹੜੀਆਂ ਮਸ਼ੀਨਾਂ ਦਾ?
ਜੁੱਕੀ ਜੈਕ ਓਵਰਲੈਪ ਸਾਰੀ।
ਤੇ ਤੁਸੀਂ ਵੀ ਇੱਥੇ ਆਏ ਹੁੰਦੇ ਆ?
ਹਾਂਜੀ।
ਕਦੋਂ ਆਉਂਦੇ ਆ?
ਕਦੇ ਕਦੇ ਆਉਂਦੇ ਹਾਂ ਸਕੂਲੇ, ਸਕੂਲੋਂ ਆ ਕੇ ਫਿਰ ਇੱਥੇ ਆਉਂਦੇ ਹਾਂ ਅਸੀਂ।
ਪੜ੍ਹਾਈ ਕਿਵੇਂ ਚੱਲ ਰਹੀ ਆ?
ਵਧੀਆ।
ਪੜ੍ਹਾਈ ਦੇ ਵਿੱਚ ਫਿਰ ਕੀ ਬਣਨਾ ਪੜ੍ਹਾਈ ਕਰਕੇ? ਬਣਨਾ ਕੀ ਕੀ ਬਣਨਾ, ਇੱਛਾ ਕੀ ਹੈ ਬਣਨ ਦੀ?
ਜੋਬ ਕਰਨੀ। ਸਿੰਗਰ।
ਸਿੰਗਰ ਬਣਨਾ?
ਹਾਂਜੀ।
ਤਾਂ ਹੀ ਸਿੱਧੂ ਮੂਸੇ ਜੀ ਦੇ ਬਹੁਤ ਵਧੀਆ Song ਗਾਉਂਦੇ ਹੋ।
ਹਾਂਜੀ।
ਕਿੰਨੇ ਕੁ ਸਾਲ ਹੋ ਗਏ ਗਾਉਂਦਿਆਂ ਨੂੰ?
ਦੋ ਤਿੰਨ ਸਾਲ ਹੋ ਗਏ ਆ।
ਦੋ ਤਿੰਨ ਸਾਲ ਪਹਿਲੇ ਵੀ ਤੁਹਾਡੀਆਂ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈਆਂ ਤੇ ਵਧੀਆ ਗਾ ਰਹੇ ਹੋ।
ਹਾਂਜੀ।
ਹੂੰ ਹੁਣ ਅੱਗੇ ਕੀ ਸੁਪਨਾ ਵਾ?
ਹੁਣ ਅਗਲਾ ਨਵਾਂ ਗਾਣਾ ਸੁਣਾਉਂਗਾ ਤੁਹਾਨੂੰ।
ਕਦੋਂ ਸੁਣਾਉਣਾ ਵਾ?
ਪੰਜ ਛੇ ਦਿਨ ਬਾਅਦ ਸੁਣਾਊਂਗਾ।
ਅੱਛਾ, ਕਿਆ ਬਾਤ ਹੈ। ਦੇਖ ਸਕਦੇ ਆ, ਕਹਿੰਦਾ ਨਵਾਂ ਗੀਤ ਆਊਗਾ ਸਿੱਧੂ ਮੂਸੇਵਾਲਾ ਜਿਹੜਾ, ਉਹ ਤੁਹਾਨੂੰ ਅਸੀਂ ਸੁਣਾਉਣਾ ਵਾ ਪੰਜ ਛੇ ਦਿਨ ਬਾਅਦ। ਹੋਰ ਵੀ ਤੁਹਾਨੂੰ ਦਿਖਾ ਦਿੰਦੇ ਆ ਜਿਹੜੀ ਇੱਥੇ ਤੇ ਆਹ ਜਿਹੜਾ ਟੈਂਟ ਦਾ ਸਮਾਨ ਦੇਖ ਸਕਦੇ ਆ, ਇੱਕ ਦਿਨ ਪਹਿਲਾਂ ਐਡਵਾਂਸ ਪਹੁੰਚ ਚੁੱਕਾ ਵਾ ਇੱਥੇ। ਤਸਵੀਰਾਂ ਵਿੱਚ ਤੁਹਾਨੂੰ ਹੋਰ ਵੀ ਸਾਡੇ ਵੀਰ ਜਿਹੜੇ ਇੱਥੇ ਕੰਮ ਕਰਦੇ ਆ, ਉਹ ਵੀ ਦਿਖਾ ਲਾਂਗੇ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ। ਬੜੇ ਲੰਮੇ ਸਮੇਂ ਤੋਂ ਸੇਵਾ ਨਿਭਾਉਂਦੇ ਆ, ਉਹ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ, ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ ਦੇ ਉੱਤੇ। ਕਿ ਸਤਨਾਮ ਸਿੰਘ ਜਿਹੜੇ ਬਹੁਤ ਗ੍ਰੇਟ ਪਰਸਨੈਲਿਟੀ ਆ। ਸਤਨਾਮ ਸਿੰਘ ਜੀ ਦੀ ਹਾਂਜੀ ਸ਼ੌਪ ਤੇ ਕਿੰਨੀ ਦੇਰ ਤੋਂ ਸੇਵਾ ਨਿਭਾ ਰਹੇ?
ਹਾਂਜੀ, ਕੀ ਹਾਲ ਹੈ ਜੀ? ਮੈਨੂੰ ਸਰ ਹੋ ਗਏ ਦਸ ਸਾਲ ਹੋ ਗਏ।
ਅੱਛਾ, ਕਿਵੇਂ ਬੰਦੇ ਦਾ ਨੇਚਰ ਨੇਚਰ ਕਿਵੇਂ ਆ?
ਨੇਚਰ ਬਹੁਤ ਵਧੀਆ ਭਾਅ ਜੀ।
ਹੂੰ। ਕਿਵੇਂ ਲੱਗ ਰਿਹਾ ਫਿਰ ਹੁਣ ਆਉਣ ਵਾਲਾ ਸਮਾਂ ਜਿਹੜਾ ਚੱਲ ਰਿਹਾ, ਪੰਦਰਾਂ ਅਗਸਤ ਹਰ ਵਾਰ ਮਨਾਈ ਜਾਂਦੀ ਆ, ਹੁਣ ਵੀ ਮਨਾ ਰਹੇ ਹੋ?
ਬਹੁਤ। ਨਾ, ਕੱਲ੍ਹ ਲੰਗਰ ਦੀ ਤਿਆਰੀਆਂ ਹੋ ਰਹੀਆਂ ਸਰ।
ਅੱਛਾ,
ਹਾਂ, ਇੱਕ ਦਿਨ ਐਡਵਾਂਸ ਹੋ ਰਹੀਆਂ।
ਕੀ ਮੈਸੇਜ ਆ ਫਿਰ ਇੱਥੇ ਜਿਹੜੇ ਲੋਕ ਪਹੁੰਚੇ ਵੱਧ ਚੜ੍ਹ ਕੇ?
ਇਹੀ ਕਹਿਣਾ ਚਾਹੁੰਦੇ ਹਾਂ, ਵੱਧ ਤੋਂ ਵੱਧ ਜਿਹੜੇ ਸੱਜਣ ਮਿੱਤਰ ਹੈਗੇ ਆ, ਭਾਈ ਦੇ ਯਾਰ ਦੋਸਤ, ਜਿੰਨੇ ਵੀ ਸੰਗਤ ਹੈਗੀ ਆ, ਵੱਧ ਤੋਂ ਵੱਧ ਆਉਣ ਅਤੇ ਆ ਕੇ ਲੰਗਰ ਛਕਣ।
ਸੇਵਾ ਕਰਦੇ ਹੋ, ਕਿਵੇਂ ਮਹਿਸੂਸ?
ਬਹੁਤ ਵਧੀਆ ਜੀ।
ਜਿਹੜੀ ਨੇਕ ਕਮਾਈ ਕਰਦੇ ਆ ਉਹਦੇ ਚੋਂ ਕੁਛ ਨਾ ਕੁਛ ਹਿੱਸਾ ਕੱਢ ਕੇ।
ਲੰਗਰ ਦੇ ਲੰਗਰ ਦਾ ਹਿੱਸਾ ਕੱਢ ਕੇ ਬਾਊ ਜੀ ਸਾਡੇ ਤੋਂ ਆਪਾਂ ਲੰਗਰ ਲਾਈਦਾ ਪੰਦਰਾਂ ਅਗਸਤ ਨੂੰ ਹਰ।
ਅੱਛਾ, ਕਿੰਨੇ ਕੁ ਸਾਲ ਹੋ ਗਏ ਲਾਉਂਦਿਆਂ ਨੂੰ?
ਇਹ ਹੋ ਗਏ ਸੱਤ ਅੱਠ ਸਾਲ ਹੋ ਗਏ ਲਾਉਂਦੇ ਨੂੰ ਭਾਅ ਜੀ।
ਸੱਤ ਅੱਠ ਸਾਲ ਹੋ ਗਏ। ਠੀਕ ਹੈ ਜੀ। ਸੋ ਗੱਲਬਾਤ ਕਰਾਂਗੇ ਸਤਨਾਮ ਸਿੰਘ ਜੀ, ਜਿਹੜੇ ਇੱਕ ਉਂਗਲੀ ਦੇ ਨਾਲ ਪਚਾਸੀ ਕਿਲੋ ਤੋਂ ਵੱਧ ਵਜ਼ਨ ਚੱਕ ਲੈਂਦੇ ਨੇ, ਤੇ ਅੱਜ ਉਹਨਾਂ ਦੀ ਸ਼ੌਪ ਤੇ ਪਹੁੰਚੇ ਹਾਂ ਕਿ ਜਿਹੜੇ ਹਰ ਸਾਲ ਪੰਦਰਾਂ ਅਗਸਤ ਵਾਲੇ ਦਿਨ ਆਪਣਾ ਇਹ ਨੇਕ ਕਮਾਈ ਦੇ ਵਿੱਚੋਂ ਜਿਹੜਾ ਹਿੱਸਾ ਕੱਢ ਕੇ ਲੰਗਰ ਲਾਉਂਦੇ ਨੇ, ਤੇ ਉਸ ਲੰਗਰ ਦੇ ਲਈ ਅੱਜ ਗੱਲਬਾਤ ਕਰਨ ਪਹੁੰਚੇ ਹਾਂ।
ਓਵਰਲੈਪ ਕਰ ਲਓ, ਸਹੀ ਗੱਲ ਹੈ।
ਕੀ ਕਹਿਣਾ ਚਾਹੁੰਦੇ ਸਤਨਾਮ ਸਿੰਘ ਜੀ, ਗੱਲ ਕਰਦੇ ਹਾਂ। ਹਾਂਜੀ ਸਤਨਾਮ ਸਿੰਘ ਜੀ,
ਸਾਰਿਆਂ ਨਾਲੋਂ ਪਹਿਲੇ ਜੀ ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਫਤਿਹ।
ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ ਦੇ ਉੱਤੇ ਜਿਹੜਾ ਲੰਗਰ ਤੁਸੀਂ ਹਰ ਸਾਲ ਲਾਉਂਦੇ ਹੋ ਸਰਦਾਰ?
ਤੇ ਬਿਲਕੁਲ ਜੀ ਬਿਲਕੁਲ, ਸਾਰਿਆਂ ਨਾਲੋਂ ਪਹਿਲੇ ਜੀ ਸਾਰੇ ਤੁਹਾਡੇ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ ਜਿਹੜਾ ਲੰਗਰ ਵਾਲੇ ਦਿਨ ਤੋਂ ਪਹਿਲੇ ਇੱਕ ਦਿਨ ਤੁਸੀਂ ਆ ਜਾਂਦੇ ਹੋ। ਔਰ ਜਿੰਨੇ ਵੀ ਮੇਰੇ ਭੈਣ ਭਰਾ ਦੇਖ ਰਹੇ ਹੋ, ਸਾਰਿਆਂ ਨੂੰ ਇੱਕ ਵਾਰੀ ਹੋਰ ਮੈਂ ਤੁਹਾਡਾ ਆਪਣਾ ਸਤਨਾਮ ਸਿੰਘ ਇੱਕ ਵਾਲਾ ਸਤਿ ਸ੍ਰੀ ਅਕਾਲ ਕਰਦਾ ਹਾਂ। ਤੇ ਅੱਜ ਮੀਡੀਆ ਦੇ ਰਾਹੀਂ ਤੁਹਾਨੂੰ ਮੈਸੇਜ ਦੇਣਾ ਚਾਹੁੰਦਾ ਕਿ ਲੈ ਬਈ ਅੱਜ ਕੱਲ੍ਹ ਪੰਦਰਾਂ ਅਗਸਤ ਹੈਗੇ ਆ, ਤੇ ਜਿੰਨੇ ਵੀ ਮੇਰੇ ਦੋਸਤ ਭੈਣ ਭਰਾ ਤੁਸੀਂ ਆ ਸਕਦੇ ਹੋ ਤੇ ਸਰਦਾਰ ਨਗਰ ਬਾਲਮੀਕੀ ਹੱਲੇ ਬਸਤੀ ਜੋਧੇਵਾਲ ਲੁਧਿਆਣਾ ਜ਼ਰੂਰ ਆਓ ਤੇ ਪ੍ਰਸਾਦਾ ਜਿਹੜਾ ਬਾਬਾ ਜੀ ਨੂੰ ਬਣਾਉਣ ਲੱਗੇ ਉਹ ਜ਼ਰੂਰ ਛਕ ਕੇ ਜਾਣਾ ਤੁਸੀਂ।
ਅੱਛਾ ਸਤਨਾਮ ਸਿੰਘ ਜੀ, ਕਿਵੇਂ ਦੇਖਦੇ ਹੋ, ਕਾਫੀ ਜਿਹੜੀਆਂ ਸੋਸ਼ਲ ਮੀਡੀਆ ਤੇ ਤੁਹਾਡੀਆਂ ਪਹਿਲਾਂ ਵੀਡੀਓ ਵਾਇਰਲ ਹੋਈਆਂ ਇੱਕ ਉਂਗਲੀ ਨੂੰ ਲੈ ਕੇ ਚੱਕ ਕੇ, ਤੇ ਕਾਫੀ ਸਮਾਜ ਦੇ ਵਿੱਚ ਤੁਸੀਂ ਅੱਗੇ ਵਧੇ ਹੋ ਤੇ ਬਹੁਤ ਸਾਰਾ ਮਾਣ ਸਨਮਾਨ ਵੀ ਤੁਹਾਨੂੰ ਅਲੱਗ-ਅਲੱਗ ਜਗ੍ਹਾ ਤੋਂ ਮਿਲਿਆ ਜਿੱਥੇ ਇਨਵਾਈਟ ਕੀਤਾ ਗਿਆ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ, ਬਹੁਤ ਸਾਰਾ ਪਬਲਿਕ ਨੇ ਇੰਨਾ ਸਾਰਾ ਪਿਆਰ ਦਿੱਤਾ ਔਰ ਤੁਹਾਡੇ ਸਾਰੇ ਮੀਡੀਆ ਰਾਹੀਂ ਇੰਨਾ ਕੁ ਮੈਨੂੰ ਅੱਜ ਪਿਆਰ ਮਿਲ ਰਿਹਾ ਜੀ। ਤੇ ਇਹਨਾਂ ਦਾ ਜਿਹੜੇ ਸਾਡੇ ਭੈਣ ਭਰਾ ਜਿੰਨੇ ਵੀ ਦੇਖ ਰਹੇ ਹੋ, ਮੈਂ ਦੇਣਦਾਰ ਹਾਂ ਉਹਨਾਂ ਦਾ, ਕਦੀ ਪੂਰੀ ਨਹੀਂ ਕਰ ਸਕਦੇ ਅਸੀਂ ਜਿੰਨਾ ਕੁ ਪਿਆਰ ਮੈਨੂੰ ਮਿਲਿਆ ਹੋਇਆ। ਤੇ ਅੱਜ ਤੁਸੀਂ ਆਏ ਹੋ ਇੱਕ ਦਿਨ ਪਹਿਲੇ, ਤਾਂ ਮੈਂ ਐਡ ਦੇਣ ਲੱਗਾ ਕਿ ਲੈ ਵੀ ਜਿੰਨੇ ਵੀ ਮੇਰੇ ਦੋਸਤ ਭੈਣ ਭਰਾ ਦੇਖ ਰਹੇ ਹੋ, ਕੱਲ੍ਹ ਪੰਦਰਾਂ ਅਗਸਤ ਜ਼ਰੂਰ ਆਓ ਇੱਕ ਵਾਰੀ।
ਸਿਹਤ ਦਾ ਕੀ ਰਾਜ ਆ ਜਿਹੜੀ ਅੱਜ ਸਿਹਤ ਐਡੀ ਫਿਟਨੈਸ ਦੇ ਵਿੱਚ ਆ ਇੰਨੀ ਉਮਰ ਦੇ ਵਿੱਚ?
ਸਿਹਤ ਭਾਈ ਬਸ ਸਿਹਤ ਇਹਦੇ ਵਾਸਤੇ ਬਣਾਈ ਸੀਗੀ ਆਪਣੇ ਦੇਸ਼ ਵਾਸਤੇ ਜੀ, ਕਿ ਭਗਵੰਤ ਮਾਨ ਜੀ ਕੁਝ ਕਰੂਗਾ ਜੀ।
ਹਾਂ,
ਉਹਨੇ ਤਾਂ ਕੁਝ ਕੀਤਾ ਨਹੀਂ, ਬਸ ਯਾਦਗਾਰ ਹੀ ਰਹਿ ਜਾਣਾ ਹੁਣ ਤਾਂ।
ਉਹ ਕਹਿੰਦੇ ਪੰਜਾਬ ਦੇ ਵਿੱਚ ਸਪੋਰਟਸ ਦੀ ਅਸੀਂ ਮਦਦ ਕਰਦੇ ਹਾਂ, ਤੁਹਾਨੂੰ ਨਹੀਂ ਕਿਤੇ ਨਾ ਕਿਤੇ ਸੇਵਾ ਮਿਲੀ?
ਮੈਂ ਉਹੀ ਕਹਿ ਰਿਹਾ ਜੀ, ਸਾਡੇ ਭਗਵੰਤ ਮਾਨ ਜੀ ਨੇ ਕਹਿੰਦਾ ਕਿ ਲੈ ਵੀ ਆਪਣੇ ਬਲ ਤੇ ਕਰ ਲਓ ਜੋ ਕਰ ਸਕਦੇ ਹੋ।
ਅੱਛਾ।
ਉਸ ਤੋਂ ਬਾਅਦ ਜੀ ਘੱਟੋ ਘੱਟ ਤਿੰਨ ਚਾਰ ਵਾਰੀ ਅਸੀਂ ਗਏ ਵੀ ਹੈ ਸੀ ਐਮ ਹਾਊਸ।
ਅੱਛਾ, ਗਏ ਹੋ?
ਬਿਲਕੁਲ ਜੀ ਬਿਲਕੁਲ।
ਅੱਛਾ ਜੀ।
ਹੁਣ ਤਾਂ ਅਸੀਂ ਆਸ ਹੀ ਛੱਡਤੇ ਜੀ। ਮੇਰੀ ਬੱਚੀ ਜਿਹੜੀ ਬੇਟੀ ਜਿਹੜੀ ਹੈ ਬਾਸਕਟਬਾਲ ਖੇਡਦੀ ਸੀਗੀ, ਅੱਜ ਬਾਊ ਜੀ ਉਹਨਾਂ ਕੋਲ ਉਹਨੂੰ ਵੀ ਹਟਾਤਾ ਜੀ ਮੈਂ।
ਹੂੰ।
ਤੇ ਅੱਜ ਮੇਰੀ ਬੇਟੀ ਨੂੰ ਮੈਂ ਕਿਹਾ ਤੁਸੀਂ ਸਿਰਫ ਪੜ੍ਹਾਈ ਵੱਲ ਧਿਆਨ ਦਿਓ, ਖੇਡਾਂ ਵੱਲ ਨਹੀਂ ਦੇਣੇ ਹੁਣ।
ਅੱਛਾ।
ਤੇ ਅੱਜ ਮੇਰੀ ਬੇਟੀ ਜਿਹੜੀ ਹੁਣ ਬਾਹਰ ਜਾ ਰਹੀ ਹੈ ਅਗਲੇ ਮਹੀਨੇ, ਤੇ ਸਿਰਫ ਪੜ੍ਹਾਈ ਦੇ ਬੇਸ 'ਚ।
ਅੱਛਾ ਜੀ।
ਜੇ ਮੈਂ ਹੁਣ ਆਪਣੇ ਔਲਾਦ ਨੂੰ ਇੱਕੋ ਹੀ ਗੱਲ ਸਿਖਾਈ ਹੈ, ਜਾਂ ਤੇ ਕੋਈ ਜੱਜ ਬਣ ਜਾਓ ਜਾਂ ਕੋਈ ਸਰਕਾਰੀ ਜੋਬ ਲਓ, ਔਰ ਖੇਡਾਂ ਵੱਲ ਨਹੀਂ ਜਾਣਾ ਹੁਣ, ਕਿਉਂਕਿ ਆਪਾਂ ਨੂੰ ਤਾਂ ਕੁਝ ਮਿਲਿਆ ਹੀ ਨਹੀਂ ਹੈਗਾ।
ਹੂੰ। ਕਾਫੀ ਜਿਹੜੀ ਜ਼ਿੰਦਗੀ ਦਾ ਸਟਰਗਲ ਤੁਸੀਂ ਕੀਤਾ।
ਬਿਲਕੁਲ ਭਾਜੀ, ਬਿਲਕੁਲ ਜੀ ਬਿਲਕੁਲ। ਇੰਨਾ ਘੱਟੋ ਘੱਟ ਪੰਦਰਾਂ ਵੀਹ ਸਾਲ ਹੋ ਗਏ ਆ ਜਿਹੜਾ ਮੈਂ ਵੀ ਕਿਹਾ ਕਿ ਲੈ ਵੀ ਆਪਾਂ ਆਪਾਂ ਆਪਣੇ ਪੰਜਾਬ ਵਾਸਤੇ ਕਿਉਂ ਨਾ ਕਰੀਏ। ਜਿਹੜੀਆਂ ਯਾਦਗਾਰ ਹੀ ਰਹਿ ਗਈਆਂ, ਉੱਥੇ ਤਸਵੀਰਾਂ ਰਹਿ ਗਈਆਂ, ਦਿਖਾ ਦਿਓ ਇੱਕ ਵਾਰੀ ਮੈਡਮ ਜੀ।
ਆ ਜਾਓ ਇੱਕ ਵਾਰੀ।
ਆ ਜਾਓ ਜੀ, ਆ ਜਾਓ।
ਆਹ ਤਸਵੀਰਾਂ ਦੇਖ ਸਕਦੇ ਹਾਂ ਸਤਿਨਾਮ ਸਿੰਘ ਜੀ ਦੀਆਂ, ਜਿਹੜੀਆਂ ਉਸ ਟਾਈਮ ਦੀਆਂ ਤਸਵੀਰਾਂ ਵਾ ਤੁਹਾਨੂੰ ਅਹ ਜਿਹੜੀਆਂ ਦਿਖਾ ਰਹੇ ਹਾਂ।
ਆਹ ਦੇਖ ਰਹੇ ਹੋ ਜੀ, ਜੇ ਅੱਜ ਭਗਵੰਤ ਮਾਨ ਜੀ ਜੇ ਕਿਤੇ ਸਾਥ ਦਿੰਦਾ ਜੀ, ਤੇ ਅੱਜ ਜਿਹੜੇ ਪੂਰੇ ਵਰਲਡ 'ਚ ਜਾ ਕੇ ਜਿਹੜਾ ਇੱਕ ਉਂਗਲ ਵਾਲਾ ਮੈਂ ਜਿਹੜਾ ਪਚਾਸੀ ਕਿਲੋ ਨਹੀਂ ਇੱਕ ਸੌ ਤੀਹ ਕਿਲੋ ਦੇ ਚੈਲੰਜ ਕੀਤਾ ਸੀਗਾ ਜੀ, ਭਾਰ ਚੱਕ ਕੇ ਜੀ ਆਪਣੇ ਦੇਸ਼ ਦਾ ਪੰਜਾਬ ਦੇ ਨਾਮ ਉੱਚਾ ਕਰੂੰਗਾ ਜੀ, ਪਰ ਉਹਨਾਂ ਨੇ ਕੀਤਾ ਨਹੀਂ ਕੁਛ।
ਕਿੰਨੀ ਦੇਰ ਤੋਂ ਇਹ ਸ਼ੌਂਕ ਤੁਹਾਨੂੰ ਲੱਗਿਆ ਸੀ ਜਿਹੜਾ ਇਹ ਪੈ ਗਿਆ? ਉਂਗਲੀ ਨਾਲ ਭਾਰ ਚੱਕਣਾ ਬੜਾ ਔਖਾ ਵਾ ਤੇ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ।
ਦੇਖੋ ਜੀ ਇਹ ਪੰਦਰਾਂ, ਬਿਲਕੁਲ ਜੀ ਬਿਲਕੁਲ, ਭਾਰ ਵੀ ਚੱਕਿਆ ਜੀ। ਆਹ ਦੇਖੋ ਜੀ, ਆਹ ਸਮਾਨ ਰੱਖਿਆ ਹੋਇਆ ਜੀ, ਤੁਹਾਨੂੰ ਕਹਿ ਤਾਂ ਰਿਹਾ ਹੁਣ ਇੱਕ ਯਾਦਗਾਰ ਹੀ ਹੈ ਜੀ। ਆਹ ਦੇਖੋ ਜੀ, ਆਹ ਪਚਾਸੀ ਕਿਲੋ ਭਾਰ ਹੈਗਾ, ਥੱਲੇ ਕਰਕੇ ਦਿਖਾਇਆ ਜਾਣ ਜੀ।
ਅੱਛਾ। ਅੱਛਾ ਜੀ।
ਜਿਹੜੀ ਇਸ ਭਾਰ ਨੂੰ ਦੇਖ ਲਓ, ਵੀਹ, ਚਾਲੀ, ਸੱਠ, ਸੱਤਰ, ਅੱਸੀ, ਪਚਾਸੀ ਕਿਲੋ ਭਾਰ ਹੈਗਾ ਜੀ। ਇੱਕ ਉਂਗਲ ਨਾਲ ਚੱਕ ਕੇ ਜੀ ਪਚਾਸੀ ਕਿਲੋ, ਦਸ ਸੈਕਿੰਡ ਸਟੇ ਹੈ ਮੇਰੀ।
ਕਿੰਨੀ ਕੁ ਦੇਰ ਚੱਕਿਆ ਇਹ ਭਾਰ ਤੁਸੀਂ ਜਿਹੜਾ ਕਿ ਉਂਗਲੀ ਨਾਲ?
ਮੈਂ ਕਹਿੰਦਾ ਦੇਖੋ ਜੀ, ਮੈਂ ਬਾਹਰ ਵੀ ਜਾ ਕੇ ਹਜੇ ਦੁਬਈ ਜਾ ਕੇ ਸੋਹ ਲਾ ਕੇ ਆਇਆ ਜੀ ਜਿੰਮ ਦੇ ਵਿੱਚ, ਜਦ ਕਿ ਬਗਾਨੇ ਦੇਸ਼ ਜਿਹਨੂੰ ਆਪਾਂ ਕਹਿੰਦੇ ਕਿ ਲੈ ਵੀ ਪਾਕਿਸਤਾਨ ਸਹੀ ਨਹੀਂ ਹੈਗੇ, ਉਹੋ ਜਿਹੇ ਬੰਦਾ ਜਿਹੜਾ ਲੱਖਾਂ ਹਿਸਾਬ ਨਾਲ ਉੱਥੇ ਬੰਦੇ ਜਿਹੜੇ ਮਿਲ ਕੇ ਮੈਨੂੰ ਕਹਿੰਦੇ ਆਇਓ ਜੀ ਮੇਰੇ ਦੇਸ਼ ਵਿੱਚ ਭਾਰ ਚੱਕ ਕੇ ਦਿਖਾ ਦਿਓ ਜੀ, ਤੁਹਾਨੂੰ ਜੋ ਚਾਹੀਦਾ ਮਿਲ ਜੂਗਾ।
ਅੱਛਾ।
ਪਰ ਸਾਡੇ ਸਰਕਾਰ ਆਪਣੇ ਇੰਡੀਆ 'ਚ ਨਹੀਂ ਸਾਨੂੰ ਇਸ ਲਾਇਕ ਸਮਝਿਆ।
ਇੱਧਰ ਵੀ ਜ਼ਿਆਦਾਤਰ ਤਸਵੀਰਾਂ ਲੱਗੀਆਂ, ਕਿਹੜੇ ਟਾਈਮ ਦੀਆਂ ਤੁਹਾਡੀ?
ਆ ਜਾਓ ਜੀ, ਆਹ ਦੇਖੋ ਜੀ,
ਲੰਘ
ਆਹ ਸਾਡੇ ਜਿਹੜੇ ਆਹ ਪੋਸਟਰ ਦੇਖ ਰਹੇ ਹੋ, ਪੋਸਟਰ ਹੀ ਰਹਿ ਗਏ ਜੀ ਹੁਣ। ਜਿੰਨੇ ਕੁ ਸਾਡੇ ਲੀਡਰ ਹੈਗੇ ਆ ਸਾਰੇ ਕਹਿੰਦੇ ਸੀਗੇ ਕਿ ਲੈ ਵੀ ਸਤਨਾਮ ਜੀ ਤੁਹਾਨੂੰ ਮੈਂ ਉਹ ਅੱਗੇ ਤੱਕ ਲੈ ਕੇ ਜਾਊਂਗਾ ਜੀ। ਬਸ ਵੋਟਾਂ ਜਦੋਂ ਲੈਣ ਵਾਸਤੇ ਉਹ ਜਦੋਂ ਆਉਣਗੇ ਉਦੋਂ ਹੀ ਹੈ, ਉਸ ਤੋਂ ਬਾਅਦ ਨਹੀਂ ਜੀ।
ਮਲਾਵੇ 'ਚ ਵੀ ਕਾਫੀ ਬੰਦਿਆਂ ਦਾ ਮੇਲ ਵੀ ਹੋਇਆ ਤੁਹਾਡਾ ਸਰਕਾਰ ਦੇ ਬੰਦਿਆਂ ਨਾਲ।
ਬਸ ਜੀ ਹੁਣ ਤਾਂ ਇੱਕ ਸਰ ਯਾਦਾਂ ਹੀ ਰਹਿ ਗਈਆਂ। ਤਾਂ ਹੁਣ ਤਾਂ ਆਪਾਂ ਆਪਣੇ ਦੇਸ਼ ਵਾਸਤੇ ਫਿਰ ਵੀ ਜੀ ਅੱਜ ਕੱਲ੍ਹ ਪੰਦਰਾਂ ਅਗਸਤ ਹੈਗੇ ਜੀ, ਤੇ ਜਿਹੜੇ ਲੀਡਰ ਕੋਈ ਸਾਥ ਦੇਵੇ ਚਾਹੇ ਨਾ ਦੇਵੇ, ਜਿਹੜਾ ਅੱਜ ਭਾਰਤ ਦੇਸ਼ ਵਿੱਚ ਮੇਰੀ ਪੈਦਾਇਸ਼ ਹੋਈ ਹੈ ਪੰਜਾਬ ਦੇ ਵਿੱਚ, ਇਸ ਜਿਹੜਾ ਗੁਰੂਆਂ ਦੀ ਧਰਤੀ ਉੱਤੇ ਜਿਹੜਾ ਮੈਨੂੰ ਅੱਜ ਜਨਮ ਹੋਈ ਹੈ, ਤੇ ਆਪਾਂ ਆਪਣੇ ਪੰਜਾਬ ਵਾਸਤੇ ਕਿਉਂ ਨਾ ਕੁਝ ਕਰੀਏ।
ਕਿਵੇਂ ਦੇਖਦੇ ਹੋ ਇੱਦਾਂ ਦੀ ਸਮਾਜ 'ਚ ਸੇਵਾ ਕਰਦੇ ਹੋ, ਮਨ ਨੂੰ ਸੰਤੁਸ਼ਟੀ ਮਿਲਦੀ ਕਿ ਨਹੀਂ?
ਬਿਲਕੁਲ ਜੀ, ਬਿਲਕੁਲ ਭਾਜੀ, ਬਿਲਕੁਲ ਜੀ। ਜਿਹੜੀ ਆਪਣੇ ਸਾਲ ਬਾਅਦ ਜਿਹੜੀ ਕਿਰਤ ਕਮਾਈ ਵਿੱਚ ਕੁਛ ਯੋਗਦਾਨ ਵਾਸਤੇ ਕੱਢ ਕੇ ਜੀ, ਥੋੜ੍ਹੇ ਥੋੜ੍ਹੇ ਪੈਸੇ ਕਰਕੇ ਔਰ ਪੰਦਰਾਂ ਅਗਸਤ ਨੂੰ ਜੀ ਲੰਗਰ ਲਾ ਦਈਦਾ ਜੀ।
ਕਿੰਨੇ ਸਾਲ ਹੋ ਗਏ ਲਗਾਉਂਦੇ ਆ?
ਹੋ ਗਏ ਜੀ ਪੰਦਰਾਂ ਕੁ ਸਾਲ ਤਾਂ ਹੋ ਗਏ ਜੀ।
ਪੰਦਰਾਂ ਸਾਲ ਹੋ ਗਏ ਲੰਗਰ ਲਾਉਂਦੇ ਨੂੰ।
ਹਾਂ, ਜਦ ਤੱਕ ਦੇਖੋ ਜੀ ਇਸ ਪ- ਪਾਵਨ ਧਰਤੀ ਜਿਹੜੇ ਗੁਰੂਆਂ ਦੀ ਧਰਤੀ ਤੇ ਆਪਾਂ ਆਏ ਹਾਂ, ਤੇ ਜਦ ਤੱਕ ਜਿੰਦੇ ਰਵਾਂਗਾ ਜਦ ਤੱਕ ਇੱਥੇ ਹਰ ਸਾਲ ਲੰਗਰ ਲਾਉਂਗਾ ਜੀ ਆਪਣੀ ਕਿਰਤ ਕਮਾਈ।
ਜਿੰਨੇ ਕੁ ਦਰਸ਼ਕ ਤੁਹਾਡੀ ਵੀਡੀਓ ਦੇਖ ਰਹੇ ਉਹਨਾਂ ਨੂੰ ਕੀ ਮੈਸੇਜ ਆ ਕੱਲ੍ਹ ਦੇ ਲਈ?
ਬਸ ਮੈਂ ਇਹੀ ਕਹਿਣਾ ਜੀ, ਜਿੰਨੇ ਵੀ ਮੇਰੇ ਭੈਣ ਭਰਾ, ਕੱਲ੍ਹ ਪੰਦਰਾਂ ਅਗਸਤ ਹੈਗਾ ਜੀ, ਤੇ ਜ਼ਰੂਰ ਤੁਸੀਂ ਸਰਦਾਰ ਨਗਰ ਬਾਲਮੀਕੀ ਮਹੱਲੇ ਬਸਤੀ ਜੋਧੇਵਾਲ ਲੁਧਿਆਣਾ ਜਿਹੜਾ ਆਓ। ਜਿੰਨੇ ਵੀ ਮੀਡੀਆ ਰਾਹੇ ਅੱਜ ਤੁਹਾਨੂੰ ਮੈਸੇਜ ਦੇ ਰਿਹਾ ਕਿ ਵੱਧ ਤੋਂ ਵੱਧ ਆਓ ਤੁਸੀਂ ਤੇ ਲੰਗਰ ਛਕ ਕੇ ਜ਼ਰੂਰ ਜਾਓ ਬਾਬੇ ਜੀ ਦਾ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਸ਼ੁਰੂ ਹੋ ਜਾਣਾ?
ਬਾਰਾਂ ਵਜੇ ਲੰਗਰ ਸ਼ੁਰੂ ਹੋਈ ਆ, ਬਾਰਾਂ ਵਜੇ ਤੋਂ ਲੈ ਕੇ ਪੰਜ ਛੇ ਵਜੇ ਤੱਕ ਹੈ ਜੀ।
ਅੱਛਾ ਜੀ,
ਤੇ ਜ਼ਰੂਰ ਤੁਹਾਨੂੰ ਸਾਰੇ ਮੀਡੀਆ ਵਾਲੇ ਨੂੰ ਵੀ ਕਹਿ ਰਿਹਾ, ਕੱਲ੍ਹ ਦਾ ਦਿਨ ਜਿਹੜਾ ਪੰਦਰਾਂ ਅਗਸਤ ਦਿਨ ਵਧੀਆ ਦਿਨ ਹੈ, ਤਾਂ ਤੁਸੀਂ ਵੀ ਆਓ ਤੇ ਪ੍ਰਸ਼ਾਦ ਬਾਬਾ ਜੀ ਜ਼ਰੂਰ ਛਕ ਕੇ ਜਾਣਾ ਤੁਸੀਂ।
ਠੀਕ।